ਸਤਿ ਸ੍ਰੀ ਅਕਾਲ। ਹੁਣ ਮੇਨ ਫਸਲ ਹੈ ਜਿਹੜੀ ਉਹ ਕਣਕ ਦੀ ਫਸਲ ਆ, ਕਿਤੇ 25 ਦਿਨ ਦੀ ਹੈ, ਕਿਤੇ 30 ਦਿਨ ਦੀ ਹੈ। ਤੇ ਕਿਸਾਨ ਭਰਾਵਾਂ ਨੇ 70-75% ਜਿਹੜਾ ਕਣਕ ਨੂੰ ਪਹਿਲਾਂ ਪਾਣੀ ਵੀ ਜਿਹੜਾ ਲਾ ਚੁੱਕੇ ਆ ਤੇ ਪਹਿਲੇ ਯੂਰੀਆ ਦੀ ਕਿਸ਼ਤ ਵੀ ਜਿਹੜੀ ਦੇ ਚੁੱਕੇ ਆ। ਅੱਜ ਗੱਲ ਕਰਾਂਗੇ ਮੈਗਨੀਜ ਤੱਤ ਬਾਰੇ, ਜਿੰਕ ਤੱਤ ਬਾਰੇ। ਤੇ ਕੁਛ ਕੁ ਜਿਹੜੇ ਖੇਤੀਬਾੜੀ ਦੇ ਵਿੱਚ ਦੇਖੋ ਵੀਡੀਓ ਵਗੈਰਾ ਬਣਾਉਂਦੇ ਹੈਗੇ ਆ, ਤੇ ਉਹ ਕਹਿ ਰਹੇ ਵੀ ਇਹ ਕਣਕ ਦੀ ਫਸਲ ਨੂੰ ਜਿੰਕ ਤੱਤ ਦੀ ਕੋਈ ਜਿਹੜੀ ਜ਼ਰੂਰਤ ਨਹੀਂ ਹੈਗੀ। ਤੇ ਅੱਜ ਜਿੰਕ ਤੱਤ ਦੀ ਜ਼ਰੂਰਤ ਕਿਉਂ ਹੈ? ਵੀ ਜਿਹੜਾ ਤੱਤ ਕਹਿੰਦੇ ਝੋਨੇ ਵੇਲੇ ਪਾ ਲਿਆ, ਉਹ ਕਹਿੰਦੇ ਕਣਕ 'ਚ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਪੋਟਾਸ਼ ਪਾ ਲਿਆ ਤਾਂ ਝੋਨੇ 'ਚ ਪੋਟਾਸ਼ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਜਿੰਕ ਵਰਤ ਲਈ ਤਾਂ ਕਣਕ ਦੀ ਫਸਲ ਨੂੰ ਜਿੰਕ ਪਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਤੇ ਅੱਜ ਇੱਥੇ Manganese sulphate ਤੇ ਚਾਹੇ zinc sulphate ਵਰਤ ਰਹੇ ਹੋ, ਚਾਹੇ ਜਿੰਕ ਚਿਲੇਟਡ ਵਰਤ ਰਹੇ ਹੋ, ਚਾਹੇ zincoxide ਵਰਤ ਰਹੇ ਹੋ, ਇਹ ਤੁਹਾਡੀ ਜਿਹੜੀ ਦਿਲਚਸਪੀ ਹੈਗੀ ਆ, ਕਿਉਂਕਿ ਜਿੰਕ ਤੱਤ ਹੀ ਦੇਣਾ ਹੈ। ਕਿਉਂਕਿ ਮੈਂ ਪਹਿਲਾਂ ਦੱਸ ਦਿੰਦਾ ਵੀ ਜਿੰਕ ਤੱਤ ਦੀ ਕਣਕ ਦੀ ਫਸਲ ਦੇ ਵਿੱਚ ਪਿਓਰਟੀ ਵੀ ਹੋਣੀ ਜ਼ਰੂਰੀ ਹੈ। ਤੇ ਜਿੰਕ ਤੱਤ ਦਾ ਮੇਨ ਰੋਲ ਕੀ ਹੈ, ਉਹਦੇ ਬਾਰੇ ਗੱਲ ਕਰਾਂਗੇ ਵੀ ਇਕੱਲਾ ਜੇ ਆਪਾਂ ਵੈਸੇ ਹੀ ਪਾਉਂਦੇ ਹਾਂ। ਹੁਣ ਜਿਹੜਾ Manganese sulphate ਹੈਗਾ ਤੇ ਅੱਧਾ ਕਿਲੋ ਤੋਂ ਲੈ ਕੇ ਕਿਲੋ ਤੱਕ ਸਿਫਾਰਿਸ਼ ਹੈ। ਵੈਸੇ ਆਪਣੇ ਕਿਸਾਨ ਭਰਾ ਕਿਲੋ ਦੀ ਸਪਰੇਅ ਕਰਦੇ ਆ, ਕੋਰ ਪਾਣ ਤੇ ਵੀ ਕਰਦੇ ਆ ਤੇ ਪਾਣੀ ਲਾ ਕੇ ਵੀ ਕਰਦੇ ਆ, ਕਿਉਂਕਿ ਜਿਹੜਾ Manganese sulphate ਹੈ ਇਹ ਕਣਕ ਦੀ ਫਸਲ ਨੂੰ ਜਿਹੜੀ ਖੁਰਾਕ ਵੀ ਪ੍ਰਦਾਨ ਕਰਦਾ ਹੈਗਾ ਤੇ ਕਣਕ ਦੀ ਫਸਲ ਦਾ ਜਿਹੜਾ ਬਾਇਓਮਾਸ ਹੈ ਉਹ ਤਿਆਰ ਕਰਕੇ ਦੇਣਾ, ਫਸਲ ਨੂੰ ਟਾਈਮ ਦੇ ਲਈ ਜਿਹੜੀ ਖੁਰਾਕ ਬਣਾ ਕੇ ਦੇਣੀ ਹੈ। ਕਿਉਂਕਿ ਕੁਛ ਕੁ ਤੱਤ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਜਦੋਂ ਠੰਡ ਪੈਣ ਤੇ ਉਹ ਐਕਟਿਵ ਨਹੀਂ ਹੁੰਦੇ, ਉਹਨਾਂ ਨੂੰ ਜਿਹੜੇ ਐਕਟਿਵ ਕਰਵਾਉਣ ਦੇ ਲਈ ਕੁਛ ਕੁ ਤੱਤਾਂ ਨੂੰ ਜਿਹੜਾ ਵਰਤਿਆ ਜਾਂਦਾ ਹੈ। Manganese sulphate ਕਣਕ ਦੀ ਫਸਲ ਦਾ ਪੱਤਾ ਸੱਤਾ, ਬਾਇਓਮਾਸ ਤੇ ਫਸਲ ਦੀ ਗਰੋਥ, ਚੰਗੀ ਗਰੋਥ ਕਰਵਾਉਣ ਦੇ ਵਿੱਚ ਸਹਾਈ ਹੁੰਦਾ ਹੈਗਾ। ਜਿਹੜੀਆਂ ਜ਼ਮੀਨਾਂ ਦੇ ਵਿੱਚ ਦੇਖੋ Manganese sulphate ਦੀ ਕਮੀ ਆਉਂਦੀ ਹੈ, ਉੱਥੇ ਜਿਹੜਾ ਕਣਕ ਦੀ ਫਸਲ ਦਾ ਪੱਤਾ ਹੁੰਦਾ ਉਹਦੇ ਉੱਪਰ ਹਲਕੇ ਹਲਕੇ ਪੀਲੇ ਰੰਗ ਦੀਆਂ ਜਿਹੜੀਆਂ ਇਸ ਤਰ੍ਹਾਂ ਦਾ ਪੱਤਾ ਹੁੰਦਾ, ਜਿਵੇਂ ਇਹਦੇ ਉੱਪਰ ਹਲਕੇ ਹਲਕੇ ਪੀਲੇ ਪੀਲੇ ਰੰਗ ਦੀਆਂ ਜਿਹੜੀਆਂ ਧਾਰੀਆਂ ਬਣ ਜਾਂਦੀਆਂ ਨੇ। 25-30 ਦਿਨ ਤੇ ਜਾ ਕੇ ਇਹ ਪ੍ਰੋਬਲਮ ਆਉਂਦੀ ਹੈ, 30 ਦਿਨ ਤੇ 35 ਦਿਨ ਤੇ ਆਉਂਦੀ ਹੈ। ਹਫ਼ਤੇ ਦਿਨ 10 ਦਿਨ ਬਾਅਦ ਪੱਤਾ ਹਲਕਾ ਪੀਲਾ ਹੋ ਕੇ ਜਿਹੜਾ ਟੁੱਟਣ ਲੱਗ ਜਾਂਦਾ। ਕੋਈ ਇਹ ਨਹੀਂ ਹੁੰਦਾ ਵੀ ਇਹ ਡਾਕਰ ਜ਼ਮੀਨ ਦੇ ਵਿੱਚ ਹੋਣੀ ਹੈ ਘਾਟ ਜਾਂ ਰੇਤਲੀ ਜ਼ਮੀਨ ਦੇ ਵਿੱਚ ਹੋਣੀ ਹੈ। ਸਾਰੀਆਂ ਹੀ ਜ਼ਮੀਨਾਂ ਦੇ ਵਿੱਚ Manganese sulphate ਦੀ ਬੜੀ ਹੀ ਜ਼ਰੂਰਤ ਹੈਗੀ ਆ, ਕਿਉਂਕਿ ਸ਼ੁਰੂਆਤੀ ਫੋਟ ਕਰਵਾਉਣ ਦੇ ਲਈ। ਹੁਣ ਗੱਲ ਆਉਂਦੀ ਹੈ ਜਿੰਕ ਤੇ, ਵੀ ਜਿੰਕ ਤੱਤ ਆਪਾਂ ਪਾਈਏ ਜਾਂ ਨਾ ਪਾਈਏ, ਕੀ ਇਹਦਾ ਆਪਣੇ ਕਣਕ ਦੀ ਫਸਲ ਦੇ ਵਿੱਚ ਕੋਈ ਜਿਹੜਾ ਬੈਨੀਫਿਟ ਹੈ ਜਾਂ ਨਾ। ਕਿਉਂਕਿ ਜਿੰਕ ਤੱਤ ਦੀ ਜ਼ਰੂਰਤ ਹਰ ਇੱਕ ਫਸਲ ਨੂੰ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿੰਕ ਚਾਹੇ ਝੋਨਾ ਚਾਹੇ ਕਣਕ ਹੈ, ਕਿਉਂਕਿ ਜਦੋਂ ਜਿਵੇਂ ਝੋਨੇ ਦੀ ਫਸਲ ਤਿਆਰ ਹੁੰਦੀ ਹੈ ਤੇ ਕਣਕ ਦੀ ਫਸਲ ਜਿਵੇਂ ਤਿਆਰ ਹੁੰਦੀ ਹੈ, ਕਿਉਂਕਿ ਕਣਕ ਦੀ ਫਸਲ ਮਨੁੱਖ ਖਾਣ ਦੇ ਵਿੱਚ ਵੱਧ ਜਿਹੜੀ ਯੂਜ਼ ਕਰਦਾ ਹੈਗਾ, ਜਿਵੇਂ ਚਾਵਲ ਨੇ ਉਹ ਆਪਾਂ ਘੱਟ ਯੂਜ਼ ਕਰਦੇ ਹਾਂ ਪੰਜਾਬੀ, ਕਿਉਂਕਿ ਆਪਣੇ ਮਾਲ ਪਸ਼ੂਆਂ ਦੇ ਲਈ ਵੀ ਆਪਾਂ ਕਣਕ ਵਰਤਦੇ ਹਾਂ ਤੇ ਆਪਣੇ ਖਾਣਾ ਦਾਣਾ ਬਣਾਉਣ ਦੇ ਲਈ ਵੀ ਕਣਕ ਦੀ ਜਿਹੜੀ ਵਰਤੋਂ ਕਰਦੇ ਹਾਂ। ਉਹਦੇ ਵਿੱਚ ਜਿੰਕ ਤੱਤ ਦੀ ਪਿਓਰਟੀ ਹੋਣੀ ਬੜੀ ਹੀ ਜ਼ਰੂਰੀ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਕਿਉਂਕਿ ਉਨੇ ਹੀ ਫਸਲਾਂ ਦੇ ਵਿੱਚ ਜਿੰਕ ਤੱਤ ਦੀ ਲੋੜ ਹੈਗੀ ਆ, ਉਨੀ ਹੀ ਮਨੁੱਖ ਦੇ ਵਿੱਚ ਜਿੰਕ ਤੱਤ ਦੀ ਲੋੜ ਹੈਗੀ ਆ। ਤੇ ਦੂਸਰੀ ਗੱਲ, ਮੇਨ ਕੰਮ ਕੀ ਹੈ, ਜੇ ਤੁਸੀਂ ਸਪਰੇਅ ਵੀ ਕਰਦੇ ਹੋ, ਪੱਤਿਆਂ ਦੇ ਰਾਹੀਂ ਐਂਟਰ ਹੁੰਦੀ ਹੈ ਇਹ। ਝੋਨੇ ਦੀ ਫਸਲ ਹੈ ਚਾਹੇ ਕਣਕ ਦੀ ਫਸਲ ਹੈ, ਇਹ ਜਿਹੜੇ ਖੁਰਾਕੀ ਤਣੇ ਹੁੰਦੇ ਆ ਨਾ, ਚਾਹੇ ਝੋਨੇ ਦੇ ਲਾ ਲਈਏ ਚਾਹੇ ਆਪਾਂ ਕਣਕ ਦੇ ਲਾ ਲਈਏ, ਖੁਰਾਕੀ ਤਣਿਆਂ ਦਾ ਇਹ ਵਾਧਾ ਵਿਕਾਸ ਕਰਦੀ ਹੈ। ਜਦੋਂ ਵਾਧਾ ਵਿਕਾਸ ਹੁੰਦਾ, ਹੁਣ ਵਾਧਾ ਵਿਕਾਸ ਦਾ ਕਾਰਨ ਕੀ ਹੈ ਵੀ ਜਿਵੇਂ ਹੁਣ ਮਨੁੱਖ ਦੇ ਵਿੱਚ ਜਿੱਥੇ ਬੱਚੇ ਖੁਰਾਕ ਤਾਂ ਪੂਰੀ ਖਾਂਦੇ ਆ ਪਰ ਉਹ ਵਾਧੇ ਫੁੱਲਦੇ ਨਹੀਂ, ਸਰੀਰ ਹੈਲਥ ਜਿਹੜਾ ਹੈਲਦੀ ਨਹੀਂ ਬਣਦਾ, ਕਹਿਣ ਦਾ ਭਾਵ ਵੀ ਜੁੱਸਾ ਵਧੀਆ ਨਹੀਂ ਹੁੰਦਾ ਉਹਦਾ, ਕੱਦ ਵਧੀਆ ਨਹੀਂ ਕਰਦਾ। ਬੱਚੇ ਦੁੱਧ, ਦਹੀਂ, ਲੱਸੀ ਪੂਰਾ ਡੱਕ ਕੇ ਪੀਂਦੇ ਆ ਪਰ ਉਹਨਾਂ ਨੂੰ ਖੁਰਾਕ ਨਹੀਂ ਲੱਗਦੀ। ਉਦੋਂ ਫਿਰ ਜਿਹੜੇ ਡਾਕਟਰ ਬੱਚਿਆਂ ਨੂੰ ਜਿੰਕ ਦੀਆਂ ਜਿਹੜੀਆਂ ਦਵਾਈ ਦਿੰਦੇ ਹੈਗੇ, ਜਿੰਕ ਦੀ ਪੀਣ ਵਾਲੀ ਦਵਾਈ ਦਿੰਦੇ, ਉਹਦੇ ਨਾਲ ਵਾਧਾ ਵਿਕਾਸ ਹੁੰਦਾ। ਇਸ ਤਰ੍ਹਾਂ ਹੀ ਫਸਲ ਦਾ ਵਾਧਾ ਵਿਕਾਸ ਕਰਾਉਣ ਦੇ ਵਿੱਚ ਜਿੰਕ ਤੱਤ ਦਾ ਬੜਾ ਹੀ ਅਹਿਮ ਰੋਲ ਹੁੰਦਾ। ਤੇ ਮੋਟੇ ਤਣੇ, ਬਰੀਕ ਤਣੇ ਕਹਿੰਦੇ ਜਿਹਨੂੰ ਆਪਾਂ, ਖੁਰਾਕੀ ਤਣੇ ਹੁੰਦੇ ਆ, ਉਹਨਾਂ ਦਾ ਵਾਧਾ ਵਿਕਾਸ ਜਿੰਕ ਤੱਤ ਨੇ ਕਰਨਾ ਹੀ ਹੈਗਾ। ਇਹ ਤੁਸੀਂ ਐਕਸਪੈਰੀਮੈਂਟ ਦੇਖੋ, ਪਿਛਲੇ ਸਾਲਾਂ ਦੇ ਵਿੱਚ ਵੀ ਵਰਤਿਆ ਹੈਗਾ। ਚਲੋ ਹੁਣ ਕੁਛ ਕੁ ਜਿਹੜੇ ਹੈਗੇ ਆਪਦੇ ਆਪ ਨੂੰ ਬੜਾ ਵੱਡਾ ਜਿਹੜੇ ਵਿਗਿਆਨੀ ਕਹਾਉਂਦੇ ਵੀ ਸਾਡੇ ਬਿਨਾਂ ਖੇਤੀ ਨਹੀਂ ਹੁੰਦੀ, ਉਹਨਾਂ ਨੇ ਪਿਛਲੀਆਂ ਵੀਡੀਓ ਚੱਕ ਕੇ ਦੇਖ ਲਿਓ, ਉਹਨਾਂ ਨੇ ਜਿੰਕ ਤੇ ਮੈਗਨੀਜ ਸਲਫੇਟ ਸਿਫਾਰਸ਼ ਕੀਤਾ ਹੋਇਆ ਵੀ ਤੁਸੀਂ ਜਿੰਕ ਤੇ ਮੈਗਨੀਜ ਸਲਫੇਟ ਨੂੰ ਵਰਤੋ, ਦੋ ਸਪਰੇਹਾਂ ਕਰੋ, ਤਿੰਨ ਸਪਰੇਹਾਂ ਕਰੋ। ਦੇਖੋ ਮਰਜ਼ੀ ਤੁਹਾਡੀ ਹੈ, ਤੁਸੀਂ ਮੈਗਨੀਜ ਸਲਫੇਟ ਕਰਨਾ ਜਾਂ ਵਿੱਚ ਜਿੰਕ ਪਾ ਕੇ ਕਰਨਾ, ਇਹ ਤੁਹਾਡੀ ਖੁਆਇਸ਼ ਹੈ। ਪਰ ਮੈਂ ਤੁਹਾਨੂੰ ਕੰਮ ਦੱਸਤਾ ਵੀ ਜਿੰਕ ਦੇ ਕੰਮ ਇਹ ਆ। ਤਿੰਨ ਤਰ੍ਹਾਂ ਦੀ ਜਿੰਕ ਆਉਂਦੀ ਆ, ਜਿਵੇਂ 33% ਜਿੰਕ ਲਾ ਲਓ, ਇੱਕ ਆਉਂਦੀ ਆ 39.5 ਲੀਟਰਾਂ ਦੇ ਵਿੱਚ, ਇੱਕ ਹੁੰਦੀ ਆ 12%, ਇੱਕ ਨੂੰ ਚਿਲੇਟਡ ਕਹਿ ਦਿੰਦੇ ਆ, ਇੱਕ ਨੂੰ ਆਪਾਂ ਆਕਸਾਈਡ ਫਾਰਮੂਲੇਸ਼ਨ ਕਹਿ ਦਿੰਦੇ ਆ, ਇੱਕ ਨੂੰ ਜਿੰਕ ਸਲਫੇਟ ਕਹਿ ਦਿੰਦੇ ਆ। ਠੀਕ ਹੈ, 21% ਤਾਂ ਕਿਸਾਨ ਭਰਾ ਵਰਤਦੇ ਨਹੀਂ, 33% ਵਗੈਰਾ ਕਿਸਾਨ ਭਰਾ ਵਰਤ ਵੀ ਲੈਂਦੇ ਆ। ਤੇ ਕਣਕ ਦੀ ਫਸਲ ਦੇ ਵਿੱਚ ਤੱਤਾਂ ਨੂੰ ਪੂਰਾ ਕਰਨਾ ਬੜਾ ਹੀ ਜ਼ਰੂਰੀ ਹੈ। ਇਕੱਲਾ ਇਹ ਹੀ ਨਹੀਂ ਹੈਗਾ ਵੀ ਆਪਾਂ ਕਣਕ ਦੀ ਫਸਲ ਨੂੰ ਬਸ ਆਪਾਂ ਇੱਕ ਦੋ ਤੱਤ ਦੇ ਦਈਏ, ਕਿਉਂਕਿ ਅੱਗੇ ਪੋਟਾਸ਼ ਦਾ ਵੀ ਕੰਮ ਹੋਣਾ ਹੈਗਾ, ਸਲਫਰ ਦੇ ਵੀ ਕੀ ਕੰਮ ਹੈਗੇ ਆ, ਯੂਰੀਆ ਦਾ ਆਪਾਂ ਨੂੰ ਸਭ ਨੂੰ ਪਤਾ ਹੈ, DAP ਦਾ ਆਪਾਂ ਨੂੰ ਸਭ ਨੂੰ ਪਤਾ ਹੈ, ਕਿਉਂਕਿ ਸਾਰੇ ਤੱਤਾਂ ਦੇ ਉੱਪਰ ਆਪਾਂ ਲਗਾਤਾਰ ਵੀਡੀਓ ਬਣਾਉਂਦੇ ਆ ਰਹੇ ਹਾਂ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।